ਪੰਛੀਆਂ ਨੂੰ ਸੁੱਖ ਦੇਣ ਵਾਸਤੇ ਤੁਸੀਂ ਉਪਰਾਲਾ ਕੀਤਾ। ਪਰਮਾਤਮਾ ਵੀ ਖੁਸ਼ ਹੁੰਦਾ ਜਦੋਂ ਤੁਸੀਂ ਇਹੋ ਜਿਹਾ ਆਪਾਂ ਬੇਜ਼ੁਬਾਨਾਂ ਵਾਸਤੇ ਕਰਦੇ ਆ ਨਾ, ਕਿਤੇ ਨਾ ਕਿਤੇ ਪਰਮਾਤਮਾ ਵੀ ਬਾਂਹ ਫੜਦਾ ਤੁਹਾਡੀ।
ਮੈਨੂੰ ਖੁਸ਼ੀ ਹੋਈ ਵੇਖ ਕੇ ਕਿ ਹਰ ਇੱਕ ਘਰ ਨੂੰ ਕੋਠੇ ਦੇ ਉੱਤੇ ਕੋਈ ਪਾਣੀ ਦੇ ਡੂੰਘੇ ਰੱਖਣੇ ਚਾਹੀਦੇ ਆ, ਜਿਹੜਾ ਵੀ ਜਾਨਵਰ ਉਹਨੂੰ ਪੀ ਸਕਣ ਤੇ ਆਪਣਾ ਵਧੀਆ ਯਾਨੀ ਕਿ ਜ਼ਿੰਦਗੀ ਉਹਨਾਂ ਦੀ ਵੀ ਲੰਘੇ ਵਿਚਾਰਿਆਂ ਦੀ।
ਪੰਛੀਆਂ ਦੇ ਬਸੇਰੇ ਲਈ ਪਿੰਡ ਦੀ ਪੰਚਾਇਤ ਦੇ ਵੱਲੋਂ ਰੁੱਖਾਂ ਤੇ ਲਗਾਏ ਰੰਗ ਬਰੰਗੇ ਆਲ੍ਹਣੇ। ਉੱਥੇ ਹੀ ਪਿੰਡ 'ਚ ਨਿਗਰਾਨੀ ਰੱਖ ਰਹੇ ਹਨ ਸੀਸੀ ਕੈਮਰੇ। ਬਹੁਤ ਵਧੀਆ ਉਪਰਾਲਾ ਕੀਤਾ ਹੈ ਔਰ ਜਿੰਨੇ ਵਧੀਆ ਉਪਰਾਲੇ ਦੇ ਨਾਲ ਪਿੰਡ ਦੀ ਪੰਚਾਇਤ ਜੁੜੀ ਹੈ, ਓਨੇ ਹੀ ਵਧੀਆ ਤਰੀਕੇ ਨਾਲ ਇਸ ਪੂਰੀ ਖਬਰ ਨੂੰ ਕਵਰ ਕੀਤਾ ਹੈ ਏਵਨ ਪੰਜਾਬੀ ਚੈਨਲ ਦੇ ਗੁਰਦਾਸਪੁਰ ਤੋਂ ਸੀਨੀਅਰ ਪੱਤਰਕਾਰ ਲੱਕੀ ਰਾਜਪੂਤ ਨੇ। ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ ਔਰ ਵੇਖਣਾ ਪਿੰਡ ਦੀ ਪੰਚਾਇਤ ਦਾ ਪੰਛੀਆਂ ਦੇ ਪ੍ਰਤੀ ਪਿਆਰ। ਅਲੋਪ ਹੋ ਰਹੇ ਪੰਛੀਆਂ ਨੂੰ ਬਚਾਉਣ ਵਾਸਤੇ ਫਤਿਹਗੜ੍ਹ ਚੂੜੀਆਂ ਦੇ ਪਿੰਡ ਬਹਾਦਰਪੁਰ ਵਿਖੇ ਪਿੰਡ ਦੀ ਪੰਚਾਇਤ ਦੇ ਵੱਲੋਂ ਨਿਵੇਕਲੇ ਉਪਰਾਲੇ ਕੀਤੇ ਜਾ ਰਹੇ ਨੇ। ਗਰਮੀਆਂ ਦੀ ਰੁੱਤ ਜੋਬਨ ਵੱਲ ਵਧ ਰਹੀ ਹੈ ਅਤੇ ਗਰਮੀਆਂ ਤੋਂ ਬਚਣ ਲਈ ਮਨੁੱਖ ਕਈ ਤਰ੍ਹਾਂ ਦੇ ਉਪਰਾਲੇ ਕਰਦਾ ਹੈ। ਹਾਲਾਂਕਿ ਠੰਡੀਆਂ ਹਵਾਵਾਂ ਤੇ ਠੰਡੀਆਂ ਛਾਵਾਂ ਦੇਣ ਵਾਲੇ ਰੁੱਖਾਂ ਨੂੰ ਵਿਕਾਸ ਦੀ ਬਲੀ ਚੜ੍ਹਾਇਆ ਜਾ ਰਿਹਾ ਹੈ। ਰੁੱਖਾਂ ਦੀ ਧੜਾ ਧੜ ਕਟਾਈ ਦੇ ਨਾਲ ਪੰਛੀਆਂ ਦੇ ਬਸੇਰੇ ਵੀ ਖਤਮ ਹੋ ਰਹੇ ਨੇ। ਇਸ ਦੇ ਨਾਲ ਨਾਲ ਹੀ ਮੋਬਾਈਲ ਦੀਆਂ ਤਰੰਗਾਂ ਤੇ ਸਿੱਧੇ ਦਾ ਸਿੱਧਾ ਅਸਰ ਜਿਹੜਾ ਪੰਛੀਆਂ ਤੇ ਪੈਂਦਾ ਹੈ ਔਰ ਬਹੁਤ ਸਾਰੇ ਜਿਹੜੇ ਘਰੇਲੂ ਪੰਛੀ ਹੋਇਆ ਕਰਦੇ ਸਨ, ਜਦੋਂ ਦਾ ਮੋਬਾਈਲ ਦੇ ਟਾਵਰ ਲੱਗੇ ਹੋਏ ਨੇ, ਉਹ ਘਰੇਲੂ ਪੰਛੀ ਇਹਨਾਂ ਦੀ ਬਲੀ ਚੜ੍ਹ ਗਏ। ਉਹ ਅੱਜ ਸਾਨੂੰ ਬਿਲਕੁਲ ਨਜ਼ਰ ਨਹੀਂ ਆ ਰਹੇ। ਪੰਛੀਆਂ ਦੇ ਬਸੇਰਿਆਂ ਨੂੰ ਬਚਾਉਣ ਵਾਸਤੇ ਪਿੰਡ ਦੇ ਲੋਕਾਂ ਨੇ ਅਹਿਮ ਕਾਰਜ ਆਰੰਭ ਕੀਤਾ ਹੈ। ਇਹ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਬਹਾਦਰਪੁਰ ਦੀ ਹਦੂਦ ਦੀਆਂ ਨੇ, ਜਿੱਥੇ ਹਰ ਪੋਲ ਤੇ ਰੰਗ ਬਰੰਗੇ ਆਲ੍ਹਣੇ ਪੰਛੀਆਂ ਦੇ ਵਾਸਤੇ ਬਣਾਏ ਨੇ ਔਰ ਉਹਨਾਂ ਦੀ ਖਿੱਚ ਦਾ ਕੇਂਦਰ ਬਣੇ ਹੋਏ ਨੇ। ਸ਼ਾਮ ਸਵੇਰੇ ਇਹਨਾਂ ਆਲ੍ਹਣਿਆਂ ਵਿੱਚ ਪੰਛੀਆਂ ਦੇ ਚਹਿਕਾਉਣ ਨਾਲ ਵਾਤਾਵਰਨ ਜੋ ਗੂੰਜਦਾ ਹੈ, ਸੱਚਮੁੱਚ ਉਸ ਸੰਗੀਤ ਨੂੰ ਸੁਣ ਕੇ ਦਿਮਾਗ ਖਿੜ ਜਾਂਦਾ ਹੈ। ਪਿੰਡ ਦੀ ਪੰਚਾਇਤ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਪਿੰਡ ਦੀ ਫਿਰਨੀ ਤੇ ਲੱਗੇ ਸੋਲਰ ਲਾਈਟਾਂ ਦੇ ਪੋਲ ਅਤੇ ਹੋਰ ਉੱਚੀਆਂ ਥਾਵਾਂ ਤੇ ਕਰੀਬ 30 ਤੋਂ ਵੱਧ ਆਪ ਬਣਾਏ ਆਲ੍ਹਣੇ ਟੰਗੇ ਨੇ। ਇਹਨਾਂ ਆਲ੍ਹਣਿਆਂ 'ਚ ਪੰਛੀਆਂ ਨੇ ਡੇਰੇ ਕਰ ਲਿਆ ਹੈ। ਪੰਛੀਆਂ ਦੇ ਬਸੇਰੇ ਦੇ ਨਾਲ ਤੜਕਸਾਰ ਪੰਛੀਆਂ ਦੇ ਚਹਿਕਾਉਣ ਦੀਆਂ ਆਵਾਜ਼ਾਂ ਵਾਤਾਵਰਨ ਨੂੰ ਮਨਮੋਹਕ ਬਣਾਉਂਦੀਆਂ ਨੇ। ਪੰਚਾਇਤ ਪੂਰੀ ਦੀ ਪੂਰੀ ਇਸ ਵਧੀਆ ਕਾਰਜ ਵਾਸਤੇ ਵਧਾਈ ਦੀ ਪਾਤਰ ਹੈ ਤੇ ਉੱਥੇ ਹੀ ਪਾਤਰ ਹੈ Aone Punjabi channel ਦੇ ਪੱਤਰਕਾਰ ਲੱਕੀ ਰਾਜਪੂਤ, ਉਹ ਵੀ ਇੱਕ ਵਧਾਈ ਦਾ ਪਾਤਰ ਹੈ। ਇਸ ਦੌਰਾਨ ਕਿਸ ਨਾਲ ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ, ਵੇਖੋ ਪੂਰੀ ਖਬਰ।
ਸੋ ਅੱਜ ਤੁਹਾਨੂੰ ਐਸੇ ਪਿੰਡ ਦੇ ਵਿੱਚ ਲੈ ਕੇ ਆਏ ਆ ਕਿ ਜਿੱਥੇ ਅਨੋਖੇ ਕੰਮ ਕੀਤੇ ਗਏ ਨੇ ਸਰਪੰਚ ਅਤੇ ਪੰਚਾਇਤ ਵੱਲੋਂ ਤੇ ਪਿੰਡ ਦੇ ਸਹਿਯੋਗ ਨਾਲ। ਸੋ ਤੁਹਾਨੂੰ ਦੱਸਾਂਗੇ ਵੀ ਕੀ ਕੰਮ ਕੀਤੇ ਗਏ ਨੇ, ਕਿਉਂ ਚਰਚਾ ਦਾ ਵਿਸ਼ਾ ਬਣਿਆ ਹੋਇਆ। ਜ਼ਿਲ੍ਹਾ ਗੁਰਦਾਸਪੁਰ ਦਾ ਐਸਾ ਪਿੰਡ ਆ ਜਿੱਥੇ ਕਿ ਪੰਛੀਆਂ ਵਾਸਤੇ ਆਲ੍ਹਣੇ ਜਿਹੜੇ ਨੇ ਬਣਾਏ ਗਏ ਨੇ ਤੇ ਨਾਲ ਦੀ ਨਾਲ ਹਰ ਇੱਕ ਨੁੱਕਰ ਮਹੱਲੇ ਦੇ ਉੱਤੇ ਜਿਹੜੇ ਸੀਸੀਟੀਵੀ ਕੈਮਰੇ ਲਗਾਏ ਗਏ ਨੇ ਸਰਪੰਚ ਅਤੇ ਪਿੰਡ ਦੇ ਸਹਿਯੋਗ ਨਾਲ। ਸੋ ਤਸਵੀਰ ਤੁਹਾਨੂੰ ਇੱਕ ਦਿਖਾ ਦਾਂਗੇ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਤੇ ਨਾਲ ਦੀ ਨਾਲ ਇੱਧਰ ਤਸਵੀਰ ਤੁਹਾਨੂੰ ਦਿਖਾਵਾਂਗੇ ਕਿ ਜਿਹੜੇ ਹਰ ਨੁੱਕਰ ਦੇ ਉੱਤੇ, ਹਰ ਮਹੱਲੇ ਦੇ ਮੋੜ ਦੇ ਉੱਤੇ ਜਿਹੜੇ ਆ ਸ਼ੀਸ਼ੇ ਲੱਗੇ ਹੋਏ ਨੇ। ਤੇ ਆਪਾਂ ਸਰਪੰਚ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਲੱਗਦਾ ਏ ਤੇ ਆਪਾਂ ਜਿਹੜੇ ਲੋਕ ਨੇ ਉੱਥੋਂ ਦੇ ਪਿੰਡ ਦੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਆ ਉਹਨਾਂ ਦਾ? ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਕੀ ਨਾਮ ਜੇ?
ਹੈਪੀ।
ਹੈਪੀ ਜੀ, ਕਿੱਦਾਂ ਮਨ ਦੇ ਵਿੱਚ ਤੁਹਾਡੇ ਆਇਆ ਕਿ ਇਹ ਕੰਮ ਕਰਨਾ ਹੈ ਜਿਹੜੇ ਆਲ੍ਹਣੇ, ਕਿਉਂਕਿ ਆਪਣੇ ਵਾਸਤੇ ਸਾਰੇ ਲੋਕ ਕਰਦੇ ਨੇ ਪਰ ਪੰਛੀਆਂ ਵਾਸਤੇ, ਬੇਜ਼ੁਬਾਨ ਨੇ, ਉਹਨਾਂ ਵਾਸਤੇ ਤੁਸੀਂ ਇਹ ਉਪਰਾਲਾ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਭਾਜੀ ਵੇਖੋ, ਅੱਜ ਦੇ ਦੌਰ ਵਿੱਚ ਪੰਛੀ ਤੇ ਮੁੱਕ ਹੀ ਗਏ ਆ ਤਕਰੀਬਨ। ਜਿੰਨੇ ਕੁ ਪੰਛੀ ਬਚੇ ਆ, ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਉਹਨਾਂ ਵੱਲ ਵੀ ਧਿਆਨ ਦੇਣਾ। ਇਹ ਕਰਕੇ ਚਲੋ ਸਾਡੇ ਮਨ ਵਿੱਚ ਇਹ ਹੀ, ਪਹਿਲੋਂ ਘਰ ਕੱਚੇ ਸੀ ਲੋਕਾਂ ਦੇ, ਪੰਛੀ ਬਾਲਿਆਂ ਦੀਆਂ ਛੱਤਾਂ ਦੇ ਅੰਦਰ ਵੜ ਕੇ ਰਹਿੰਦੇ ਸੀ, ਘਰ ਪੱਕੇ ਹੋ ਗਏ ਆ ਤੇ ਹੁਣ ਨਾ ਪੰਛੀਆਂ ਲਈ ਜਗ੍ਹਾ, ਰੁੱਖ ਵੀ ਘਰਾਂ ਚੋਂ ਖਤਮ ਹੋ ਗਏ ਆ। ਤੇ ਇਹ ਕਰਕੇ ਮਨ ਵਿੱਚ ਸ਼ੌਂਕ ਸੀ ਕਿ ਅਸੀਂ ਮਤਲਬ ਇਹ ਆਲ੍ਹਣੇ ਬਣਾਈਏ, ਉਹਨਾਂ ਦੇ ਘਰ ਬਣਾਈਏ ਅਸੀਂ।
ਸਰਪੰਚ ਸਾਹਿਬ, ਫਿਰ ਇਹ ਜਿਹੜਾ ਉਪਰਾਲਾ ਕੀਤਾ ਗਿਆ ਏ, ਇਹ ਫਿਰ ਜਿਹੜਾ ਖਰਚਾ ਕੀਤਾ ਗਿਆ, ਉਹ ਫਿਰ ਕਿਹਨਾਂ ਵੱਲੋਂ ਕੀਤਾ ਗਿਆ?
ਭਾਜੀ, ਉਹ ਸਾਡੀ ਪੰਚਾਇਤ ਵੱਲੋਂ ਜੀ।
ਮਤਲਬ ਉਹ 'ਚ ਸਰਕਾਰ ਦਾ ਕੋਈ ਰੋਲ ਨਹੀਂ, ਅਸੀਂ ਆਪਣੀ ਪਰਸਨਲ ਪੋਕਟ ਚੋਂ ਕੀਤਾ।
ਸੋ ਕਿੰਨਾ ਕੁ ਫਿਰ ਖਰਚਾ ਆ ਗਿਆ? ਕਿਉਂਕਿ ਚਰਚਾ ਦਾ ਵਿਸ਼ਾ ਬਣ ਜਾਂਦਾ ਕਿ ਹਰ ਇੱਕ ਗਲੀ ਮੁਹੱਲੇ ਦੇ ਉੱਤੇ ਕੈਮਰੇ ਲੱਗ ਜਾਣੇ, ਫਿਰ ਖੰਭਿਆਂ ਦੇ ਉੱਤੇ ਜਿਹੜੇ ਪੰਛੀਆਂ ਵਾਸਤੇ ਤੁਸੀਂ ਆਲਣੇ ਬਣਾ ਲਏ ਆ। ਬੜੀ ਮਾਣ ਵਾਲੀ ਗੱਲ ਹੁੰਦੀ, ਖੜ ਖੜ ਕੇ ਲੋਕ ਦੇਖਦੇ ਕਿ ਵਾਕਈ ਪਿੰਡ ਦੇ ਵਿੱਚ ਕੋਈ ਨਾ ਕੋਈ ਕੰਮ ਕੀਤਾ ਹੈ।
ਭਾਜੀ, ਕੈਮਰਿਆਂ ਤੇ ਤੇ ਇਹਨਾਂ ਤੇ ਤਕਰੀਬਨ ਹੀ ਕੋਈ 80-90 ਹਜ਼ਾਰ ਰੁਪਏ ਦਾ ਖਰਚਾ ਆ ਗਿਆ।
ਸੋ ਫਿਰ ਇਹ ਸਾਰਾ ਖਰਚਾ ਜਿਹੜਾ ਆਪਣੀ ਪੋਕਟ ਦੇ ਵਿੱਚੋਂ ਖਰਚਿਆ ਤੁਸੀਂ?
ਬਿਲਕੁਲ ਜੀ, ਮੈਂਬਰਾਂ ਦੇ ਨਾਲ ਤੇ ਆਪਣੀ ਪੋਕਟ ਦੇ ਵਿੱਚ।
ਫਿਰ ਸਰਪੰਚ ਸਾਹਿਬ, ਲੋਕ ਖੜ ਖੜ ਕੇ ਦੇਖਦੇ ਆ ਕਿ ਵਾਕਿਆ ਹੀ ਬਹੁਤ ਵਧੀਆ ਕੀਤਾ ਕਿ ਪੰਛੀਆਂ ਵਾਸਤੇ ਜਿਹੜਾ ਆਲਣੇ ਬਣਾਏ ਨੇ।
ਭਾਜੀ ਵਧੀਆ, ਵੇਖੋ ਵਧੀਆ ਹੀ ਤੇ ਤੁਸੀਂ ਵੀ ਆਏ ਹੋ ਵੇਖ ਕੇ, ਇਸ ਕਰਕੇ ਚਲੋ ਸਕੂਨ ਮਿਲਦਾ ਜਦੋਂ ਲੋਕੀ ਖੁਸ਼ ਹੁੰਦੇ ਆ ਵੇਖ ਕੇ, ਆਣ ਕੇ ਕਹਿੰਦੇ ਆ ਜੀ।
ਸੋ ਸਰਪੰਚ ਸਾਹਿਬ, ਇਹੋ ਜਿਹੇ ਉਪਰਾਲੇ ਸਾਨੂੰ ਵੈਸੇ ਕਰਨੇ ਚਾਹੀਦੇ ਕਿ ਨਹੀਂ ਕਰਨੇ ਚਾਹੀਦੇ? ਕਿਉਂਕਿ ਆਪਾਂ ਆਪਣੇ ਵਾਸਤੇ ਕਰਦੇ ਆ, ਮਿਹਨਤ ਕਰਦੇ ਆ ਸੁੱਖ ਲੈਣ ਵਾਸਤੇ। ਵੇਖੋ ਪੰਛੀ ਨੇ, ਪੰਛੀਆਂ ਨੂੰ ਸੁੱਖ ਦੇਣ ਵਾਸਤੇ ਤੁਸੀਂ ਉਪਰਾਲਾ ਕੀਤਾ, ਪਰਮਾਤਮਾ ਵੀ ਖੁਸ਼ ਹੁੰਦਾ ਜਦੋਂ ਤੁਸੀਂ ਇਹੋ ਜਿਹਾ ਆਪਾਂ ਬੇਜ਼ੁਬਾਨਾਂ ਵਾਸਤੇ ਕਰਦੇ ਆ ਨਾ, ਕਿਤੇ ਨਾ ਕਿਤੇ ਪਰਮਾਤਮਾ ਵੀ ਬਾਂਹ ਫੜਦਾ ਤੁਹਾਡੀ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ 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 ਭਾਜੀ, ਪ੍ਰਮਾਤਮਾ ਦੀ ਕਿਰਪਾ, ਮਾਲਕ ਦੀ ਕਿਰਪਾ ਜੀ। ਵੇਖੋ ਜੇ ਅਸੀਂ ਬੇਜ਼ਬਾਨਾਂ ਲਈ ਸੋਚਦੇ ਆ ਤਾਂ ਮਾਲਕ ਸਾਡੇ ਲਈ ਸੋਚਦਾ। ਇਹ ਕਰਕੇ ਅਸੀਂ ਲੋਕਾਂ ਨੂੰ ਇਹੀ ਸਲਾਹ ਦਿੰਦੇ ਆ ਕਿ ਪੰਛੀਆਂ ਦਾ ਵੱਲ ਵੱਧ ਤੋਂ ਵੱਧ ਧਿਆਨ ਦਿਓ। ਜਿਸ ਤਰ੍ਹਾਂ ਮੰਨ ਲਓ ਕਿ ਲੋਕੀ ਹੁਣ ਪੰਛੀਆਂ ਵੱਲ ਧਿਆਨ ਹੀ ਨਹੀਂ ਦੇਣ ਡੇ, ਪੰਛੀ ਦਿਨੋਂ ਦਿਨ ਹੀ ਮੁੱਕਦੇ ਜਾਣ ਡੇ। ਤਕਰੀਬਨ ਹੀ ਕੁਛ ਕੁ ਪੰਛੀ ਰਹਿ ਗਏ ਆ ਜਿਹੜੇ ਵੇਖਣ ਨੂੰ ਮਿਲਦੇ ਆ, ਨਹੀਂ ਤੇ ਹੁਣ ਤਕਰੀਬਨ ਹੀ ਖਤਮ ਹੋ ਚੁੱਕੇ ਆ।
ਸੋ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕੀਤੀ ਆਪਾਂ, ਉਹਨਾਂ ਨੇ ਵੀ ਕਿਹਾ ਜੀ ਆਪਣੀ ਪੋਕਟ ਦੇ ਵਿੱਚੋਂ ਜਿਹੜਾ ਏ, ਆਪਾਂ ਪੋਕਟ ਦੇ ਵਿੱਚੋਂ ਆਪਾਂ ਜਿਹੜਾ ਏ ਸਾਰਾ ਖਰਚਾ ਕੀਤਾ ਏ। ਤੇ ਆਪਾਂ ਪਿੰਡ ਦੇ ਵਸਨੀਕ ਨੇ, ਪਿੰਡ ਦੇ ਲੋਕ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਲੱਗਦਾ। ਲੋਕ ਜਿਹੜੇ ਨੇ ਖੜ ਖੜ ਕੇ ਦੇਖਦੇ ਆ ਕਿ ਵਾਕਿਆ ਹੀ ਅਨੋਖੇ ਢੰਗ ਨਾਲ ਕੋਈ ਪਹਿਲ ਕਦਮੀ ਕੀਤੀ ਗਈ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਮੇਰਾ ਨਾਮ ਪ੍ਰਦੁਮਨ ਸਿੰਘ ਜੀ।
ਪ੍ਰਦੁਮਨ ਜੀ, ਕਿੱਦਾਂ ਫਿਰ ਲੱਗਦਾ, ਤੁਹਾਡੇ ਪਿੰਡ ਦੇ ਚਰਚੇ ਤੇ ਬੜੇ ਫੋਰਨ ਤੱਕ ਵੀ ਚੱਲਦੇ ਪਏ ਨੇ, ਕੀ ਕਹਿਣਾ ਚਾਹੁੰਦੇ ਹੋ?
ਵਾਹ ਜੀ ਭਾਈ, ਸਾਨੂੰ ਬਹੁਤ ਖੁਸ਼ੀ ਆ ਜੀ, ਹੈਪੀ ਨੇ ਬਹੁਤ ਵਧੀਆ ਪਿੰਡ ਦਾ ਕੰਮ ਕੀਤਾ ਵਾ। ਜਿਹੜੇ ਆਲਣੇ ਲਾਏ ਆ, ਇਹਦੇ ਜਿਹੜੇ ਬਣਾਏ ਆ, ਬਹੁਤ ਮੈਨੂੰ ਖੁਸ਼ੀ ਹੋਈ ਵੇਖ ਕੇ। ਕੋਈ ਮਤਲਬ ਗੱਲ ਰਹੀ ਨਹੀਂ ਕਰਨ ਵਾਲੀ, ਬਿਲਕੁਲ ਮੈਂ ਬਹੁਤ ਖੁਸ਼ੀ ਆ ਮੈਨੂੰ ਜੀ।
ਇਹ ਪ੍ਰਦੁਮਨ ਜੀ, ਇਹ ਸਰਪੰਚ ਸਾਹਿਬ ਨੇ ਤੇ ਆਪਣਾ ਜਿਹੜਾ ਇਹ ਕਰਮ ਕਰਨਾ ਸੀਗਾ ਉਹਨਾਂ ਨੇ ਤੇ ਕੀਤਾ, ਪਰ ਪਿੰਡ ਵਾਲਿਆਂ ਦਾ ਵੀ ਸਹਿਯੋਗ ਹੈਗਾ ਨਾ ਵਿੱਚ, ਤੇ ਤਾਂ ਹੀ ਉਹਨਾਂ ਨੇ ਕੀਤਾ।
ਬਿਲਕੁਲ ਹਾਂਜੀ ਹਾਂਜੀ, ਬਿਲਕੁਲ ਜੀ, ਪਿੰਡ ਵਾਲੇ ਦਾ ਪੂਰਾ ਸਹਿਯੋਗ ਆ ਜੀ। ਪਿੰਡ ਪੂਰਾ ਮੋਢੇ ਨਾਲ ਮੋਢਾ ਲਾ ਕੇ ਇਹਦੇ ਨਾਲ ਚੱਲਦਾ ਜੀ। ਬਾਕੀ ਜੋ ਇਹ ਕਹਿੰਦਾ ਵਾ ਉਹ ਸਾਰੀ ਦੁਨੀਆ ਦੇ ਜੋ ਬਿਲਕੁਲ ਨਾਲ ਆ ਜੀ ਇਹਦੇ।
ਸੋ ਆਪਾਂ ਆਪਣੇ ਵਾਸਤੇ ਸਾਰਾ ਕੁਝ ਕਰਦੇ ਆਂ, ਬੇਜ਼ੁਬਾਨ ਨੇ, ਪੰਛੀ ਨੇ, ਪਰ ਪੰਛੀਆਂ ਵਾਸਤੇ ਜੇ ਕੀਤਾ ਨਾ, ਤੁਹਾਡੇ ਪਿੰਡ ਨੇ ਕੀਤਾ ਏ, ਤੇ ਪ੍ਰਮਾਤਮਾ ਵੀ ਜਿਹੜਾ ਏ ਉਹ ਪੂਰਾ ਦਿਆਲ ਹੈ, ਪ੍ਰਮਾਤਮਾ ਦੀ ਵੀ ਕਿਤੇ ਨਾ ਕਿਤੇ ਕਿਰਪਾ ਹੁੰਦੀ ਹੈ, ਕਿਉਂਕਿ ਜੇ ਆਪਾਂ ਪੰਛੀਆਂ ਵਾਸਤੇ ਕੁਝ ਕਰਦੇ ਆ ਤੇ ਪ੍ਰਮਾਤਮਾ ਵੀ ਸਾਕਸ਼ਾਤ ਜਿਹੜਾ ਏ ਉਹ ਖੜਾ ਏ।
ਹਾਂਜੀ
ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਮੈਂ ਬਿਲਕੁਲ ਇਹਨਾਂ ਸਹਿਮਤ, ਤੁਹਾਡੀ ਗੱਲ ਨਾਲ ਸਹਿਮਤ ਵਾਂ ਵੀ ਜਿਹੜਾ ਪਰਮਾਤਮਾ ਵਾ, ਇਹ ਵੀ ਬਿਲਕੁਲ ਮਹਾਰਾਜ ਨੇ ਜਿਹੜਾ ਕੀਤਾ ਇਹ ਕੰਮ ਬਹੁਤ ਵਧੀਆ ਕੀਤਾ ਵਾ। ਬਾਕੀ ਮੈਂ ਇੱਕ ਹੋਰ ਸੁਝਾਅ ਦੇਣਾ ਚਾਹੁੰਦਾ ਵਾਂ ਕਿ ਹਰ ਇੱਕ ਘਰ ਨੂੰ ਕੋਠੇ ਦੇ ਉੱਤੇ ਕੋਈ ਪਾਣੀ ਦੇ ਡੂੰਘੇ ਰੱਖਣੇ ਚਾਹੀਦੇ ਆ, ਜਿਹੜਾ ਵੀ ਜਾਨਵਰ ਉਹਨੂੰ ਪੀ ਸਕਣ ਤੇ ਆਪਣਾ ਵਧੀਆ ਯਾਨੀ ਕਿ ਜ਼ਿੰਦਗੀ ਉਹਨਾਂ ਦੀ ਵੀ ਲੰਘੇ ਵਿਚਾਰਿਆਂ ਦੀ।
ਸੋ ਆਪਾਂ ਪਿੰਡ ਦੇ ਲੋਕ ਨੇ ਜਿਹੜੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਏ। ਉਹਨਾਂ ਨੇ ਵੀ ਕਿਹਾ ਹੈ ਜੀ ਬੜਾ ਵਧੀਆ ਉਪਰਾਲਾ ਹੈ ਸਾਡੇ ਸਰਪੰਚ ਸਾਹਿਬ ਦਾ ਤੇ ਨਾਲ ਸਾਰੀ ਪੰਚਾਇਤ ਦਾ ਤੇ ਸਾਰੇ ਨਗਰ ਦਾ, ਕਿਉਂਕਿ ਨਗਰ ਦਾ ਸਹਿਯੋਗ ਹੁੰਦਾ ਹੈ ਤੇ ਸਰਪੰਚ ਵੀ ਕੁਝ ਕਰ ਪਾਉਂਦਾ, ਜੇ ਨਗਰ ਵੀ ਨਾਲ ਸਾਥ ਦਵੇ ਤਾਂ ਫਿਰ ਬੜੀ ਪ੍ਰੋਬਲਮ ਆਉਂਦੀ ਹੈ। ਸੋ ਪਿੰਡ ਦੇ ਲੋਕ ਨੇ, ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਸੋ ਲੋਕਾਂ ਨੂੰ ਅਪੀਲ ਵੀ ਕਰਦੇ ਨੇ ਕਿ ਆਪਣੀ ਛੱਤ ਦੇ ਉੱਤੇ ਪਾਣੀ ਰੱਖੋ ਤਾਂ ਕਿ ਉਹ ਪੰਛੀ ਜਿਹੜੇ ਨੇ ਪਾਣੀ ਪੀ ਸਕਣ, ਬੋਲ ਨਹੀਂ ਸਕਦੇ। ਸੋ ਉਹਨਾਂ ਵਾਸਤੇ ਵੀ ਕੋਈ ਨਾ ਕੁਝ ਕਰਨਾ ਚਾਹੀਦਾ, ਆਪਣੀ ਛੱਤ ਦੇ ਉੱਤੇ ਜਿਹੜਾ ਪਾਣੀ ਰੱਖਣ ਤਾਂ ਕਿ ਉਹ ਪਾਣੀ ਜਿਹੜਾ ਹੈ ਪੀ ਸਕਣ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।